ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਬਨਾਰਸ ਪਹੁੰਚੇ ਤਾਂ ਉੱਥੇ ਇੱਕ ਸਿੱਖ ਕੀਰਤਨ ਕਰਦਾ ਸੀ। ਇੱਕ ਗੁਰਬਖਸ਼ ਨਾਮੀ ਸਿੱਖ ਕੀਰਤਨ ਗੁਰੇ ਸੁਨਾਇਓ, ਖੁਸ਼ੀ ਹੋਏ ਗੁਰ ਤਿਸ ਕੋ ਬਖਸ਼ਿਓ, ਨਿਜ ਮਰਦੰਗ ਸੁਹਾਇਓ। ਗੁਰੂ ਤੇਗ ਬਹਾਦਰ ਸਾਹਿਬ ਜੀ ਉਹਦੇ ਤੇ ਬੜੇ ਖੁਸ਼ ਹੋਏ। ਮਹਾਰਾਜ ਕਹਿੰਦੇ ਬਹੁਤ ਸੋਹਣਾ ਕੀਰਤਨ ਕੀਤਾ ਔਰ ਮਰਦੰਗ ਦੇ ਉੱਤੇ। ਅੱਜ ਰਾਗੀ ਸਿੰਘ ਧੰਨ ਨੇ, ਮੈਂ ਕਹਿੰਦਾ ਕੀਰਤਨ ਕਰਦੇ ਹੋ। ਗੁਰੂ ਤੇਗ ਬਹਾਦਰ ਸਾਹਿਬ ਦਾ ਇੱਕੋ ਇੱਕ ਮਨਪਸੰਦ ਸਾਜ਼ ਹੈ, ਉਹ ਹੈਗਾ ਮਰਦੰਗ। ਕਿਹੜੇ ਗੁਰੂ ਘਰ ਦੇ ਵਿੱਚ ਮਰਦੰਗ ਵੱਜਦਾ ਅੱਜ?
ਨਹੀਂ ਵੱਜਦਾ।
ਅੱਜ ਤੰਤੀ ਸਾਜ਼ ਗੁਰੂ ਦੇ ਗੁਰੂ ਘਰਾਂ ਚੋਂ ਲੋਪ ਹੋ ਗਏ ਨੇ। ਅੱਜ ਗੁਰੂ ਤੇਗ ਬਹਾਦਰ ਸਾਹਿਬ ਦਾ ਮਨਪਸੰਦਾ ਸਾਜ਼ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਖੁਦ ਵਜਾਉਂਦੇ ਸੀ, ਔਰ ਇਹ ਲਿਖਿਆ ਹੋਇਆ ਇਤਿਹਾਸ ਦੇ ਵਿੱਚ, ਗੁਰੂ ਸਾਹਿਬ ਨੇ ਉਹ ਮਰਦੰਗ ਬਖਸ਼ੀ। ਗੁਰੂ ਤੇਗ ਬਹਾਦਰ ਸਾਹਿਬ ਦਾ ਮਨਪਸੰਦ ਸਾਜ਼, ਇਹ ਤਾਂ ਇਹ ਹੋਣਾ ਚਾਹੀਦਾ ਸੀ ਵੀ ਅਸੀਂ 350 ਸਾਲਾਂ ਮਨਾ ਰਹੇ ਹਾਂ, ਕੋਈ ਸਿੱਖ ਉੱਠੇ, ਉਹ ਮਰਦੰਗ ਵਜਾ ਕੇ ਦਿਖਾਵੇ। ਐਦਾਂ ਦਾ ਜਥਾ ਤਿਆਰ ਕੀਤਾ ਜਾਵੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾਂ ਦੇ ਉੱਤੇ ਉਹਨਾਂ ਦਾ ਪਸੰਦ, ਜਿਹੜਾ ਉਹਨਾਂ ਨੂੰ ਪਸੰਦ ਵਾਲਾ ਸਾਜ਼ ਹੈ, ਉਹ ਮਰਦੰਗ ਵਜਾਇਆ ਜਾਵੇ। ਉਹਦੀ ਸ਼ੁਰੂਆਤ ਕੀਤੀ ਜਾਵੇ ਕਿ ਗੁਰੂ ਘਰ ਦੇ ਵਿੱਚ ਜੇ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਪੜ੍ਹੀ ਜਾਵੇ, ਮਰਦੰਗ ਤੇ ਪੜ੍ਹੀ ਜਾਵੇ, ਲੋਕਾਂ ਨੂੰ ਦੱਸਿਆ ਜਾਵੇ ਤੁਹਾਡੇ ਗੁਰੂ ਦਾ ਸਾਜ਼ ਹੈ ਜਿਹੜਾ ਤੁਸੀਂ ਗੁਰੂ ਘਰਾਂ ਦੇ ਵਿੱਚੋਂ ਕੱਢ ਦਿੱਤਾ।